ਰੀਤੀ ਰਿਵਾਜ ਹੈ ਔਰ ਸਾਨੂੰ ਸੰਦੇਸ਼ ਵੀ ਜਾਂ ਆਦੇਸ਼ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੇ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਸਮਾਗਮ ਜਾਂ ਕੋਈ ਦੂਜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈ, ਉਹਨਾਂ ਤੋਂ ਜ਼ਰੂਰ ਜਿਹੜਾ ਹੈਗਾ ਉਹ ਦੂਰ ਰਿਹਾ ਜਾਵੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਰਸੋਈ ਪਾਰਟੀ ਦੇ ਜਿਹੜੇ ਸਿਪਾਹ ਸਲਾਰ ਨੇ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਪਿਛਲੇ ਚਾਰ ਪੰਜ ਦਿਨ ਰੋਜ਼ਾਨਾ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਹਰ ਰੋਜ਼ ਇੱਕ ਨਵੇਂ ਚੈਨਲ ਤੇ ਬੈਠ ਕੇ ਤੇ ਝੂਠ ਪਰੋਸ ਰਹੇ ਸੀ। ਇਹਨਾਂ ਦਿਨਾਂ 'ਚ ਵੈਸੇ ਲੋੜ ਨਹੀਂ ਸੀ, ਨਾ ਹੀ ਤਾਂ ਕੋਈ ਤਰੀਕ ਲੰਘ ਰਹੀ ਸੀ, ਨਾ ਹੀ ਕੋਈ ਇਹ ਇਹ ਕੋਈ ਗੱਲਾਂ ਇਹ ਸੀ ਕਿ ਦੁਬਾਰਾ ਦਿਨ ਨਹੀਂ ਚੜ੍ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਨਿੰਦਾ ਕਰਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹਨਾਂ ਨੇ ਇਸ ਕਿਸਮ ਦਾ ਵਰਤਾਰਾ ਜਿਹੜਾ ਹੈ ਉਹ ਨਿਰੰਤਰ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ ਜਾਰੀ ਰੱਖਿਆ। ਕੱਲੇ ਡਾਕਟਰ ਦਲਜੀਤ ਸਿੰਘ ਚੀਮਾ ਹੀ ਨਹੀਂ ਹੈ, ਹੱਦ ਉਸ ਦਿਨ ਹੋ ਗਈ ਜਦੋਂ ਸਤਾਈ ਤਰੀਕ ਦੀ ਸ਼ਾਮ ਨੂੰ ਸਰਦਾਰ Sukhbir Singh Badal, ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਜਿਹੜੇ ਕਿ ਗੱਲੀਂ ਬਾਤੀਂ ਬਣਾਏ ਨੇ, ਮੇਰੇ ਖਿਆਲ ਕਾਰਜਕਾਰੀ ਦੇ ਤੌਰ ਤੇ ਕੰਮ ਕਿੰਨਾ ਕੁ ਕਰਨ ਦਿੱਤਾ ਜਾਂਦਾ, ਦਸਤਖਤ ਕਿੱਥੇ ਕੁ ਹੁੰਦੇ ਆ, ਮੈਨੂੰ ਅੱਜ ਤੱਕ ਨਹੀਂ ਲੱਭੇ, ਉਹ ਵੀ ਮੌਜੂਦ ਸੀ। ਔਰ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਮੈਂਬਰ ਤੇ ਕਾਫੀ ਸੀਨੀਅਰ ਲੀਡਰਸ਼ਿਪ ਸਤਾਈ ਤਰੀਕ ਜਿਸ ਦਿਨ ਸ਼ਹਾਦਤ ਦਾ ਦਿਨ ਹੈ ਉਸ ਦਿਨ ਕੋਠੀ ਜਿਹੜੇ ਹੈ ਉਹ ਬੁਲਾਏ ਜਾਂਦੇ ਹੈ। ਔਰ ਬੁਲਾਏ ਕਿਸ ਲਈ ਜਾਂਦੇ ਹੈ ਕਿ ਸਾਰਿਆਂ ਨੂੰ ਸਮਝਾਇਆ ਜਾਵੇ ਕਿ ਇਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੈ ਜਾਂ ਆਦੇਸ਼ ਹੈ ਉਹ ਮੰਨੇ ਕਿਉਂ ਨਹੀਂ ਜਾ ਰਹੇ ਜਾਂ ਅਸੀਂ ਮੰਨਣੇ ਕਿਉਂ ਨਹੀਂ ਹੈ। ਇਸ ਕੰਮ ਦੇ ਲਈ ਕਲਾਸ ਲਾਈ। ਮੈਂ ਉਸ ਗੱਲ ਤੇ ਬਾਅਦ ਚ ਆਊਂਗਾ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ ਉਹਨਾਂ 'ਚ ਸਿਰਫ ਗੱਲ ਇੰਨੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣਾ ਹੈ ਕਿ ਤਿਲਾਂਜਲੀ ਦੇਣੀ ਹੈ। ਜੇ ਉਹਨੂੰ ਸਿੱਧੇ ਤੌਰ ਤੇ ਤਿਲਾਂਜਲੀ ਦੇ ਦੇਣ ਤੇ ਮੇਰਾ ਖਿਆਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਸ ਗੱਲ ਤੋਂ ਇਹ ਇਹ ਉਹਨਾਂ ਨੂੰ ਛੱਡ ਦੂਗਾ ਕਿ ਚਲੋ ਜੇ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਨਹੀਂ ਚੱਲਣਾ, ਜਿਵੇਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਚੱਲਦੀ ਹੈ, ਜਿਵੇਂ ਤੁਸੀਂ ਉਵੇਂ ਚੱਲਣਾ ਹੈ, ਤਾਂ ਫਿਰ ਹੋ ਸਕਦਾ ਕਿ ਤੁਹਾਨੂੰ ਇਸ ਗੱਲ ਦੀ ਲੋੜ ਨਹੀਂ। ਇਹ ਇਹ ਕਲੀਅਰ ਕਰਨਾ ਪੈਣਾ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਤਿਲਾਂਜਲੀ ਦੇਣੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ ਜਾਂ ਹੁਕਮ ਹੈ ਉਹ ਮੰਨਣੇ ਹੈ ਕਿ ਨਹੀਂ ਮੰਨਣੇ, ਇਹ ਇਹ ਕੋਈ ਘਰ ਦਾ ਰਾਜ ਨਹੀਂ ਹੈ ਜਾਂ ਘਰ ਦੀ ਗੱਲ ਨਹੀਂ ਹੈ ਵੀ ਜਿਹੜੀ ਚੀਜ਼ ਚੰਗੀ ਲੱਗੀ ਉਹ ਮੰਨ ਲਈ ਤੇ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਨਾ ਮੰਨੀ। ਇਹ ਇਹ ਮੇਰਾ ਖਿਆਲ ਹੈ ਕਿ ਇਹ ਤੋਂ ਪਹਿਲਾਂ ਤੀਹ ਪੈਂਤੀ ਤੀਹ ਸਾਲ ਚੱਲਦਾ ਰਿਹਾ, ਹੁਣ ਸ਼ਾਇਦ ਨਹੀਂ ਚੱਲੂਗਾ। ਪਬਲਿਕ ਇੰਨੀ ਅਵੇਅਰ ਹੋ ਗਈ। ਦੋ ਤਰੀਕ ਨੂੰ ਜੋ ਗੁਰੂ ਸਾਹਿਬ ਦੀ ਕਿਰਪਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਾਪਰੀ ਹੈ, ਜਨਤਾ ਬਹੁਤ ਅਵੇਅਰ ਹੋ ਗਈ ਹੈ। ਤੇ ਜੇ ਮੈਂ ਤੁਹਾਨੂੰ ਯਾਦ ਕਰਾਵਾਂ, ਇਹ ਦੋ ਤਰੀਕ ਦਾ ਮੇਰੇ ਕੋਲੇ ਹੁਕਮਨਾਮੇ ਆਦੇਸ਼ ਤਾਂ ਉੱਥੋਂ ਕਈ ਹੋਏ, ਪਰ ਜਿਹੜੇ ਆਦੇਸ਼ ਦੇ ਬਾਰੇ 'ਚ ਮੈਂ ਗੱਲ ਕਰਨੀ ਚਾਹੁੰਦਾ ਔਰ ਜਿਹੜੇ ਆਦੇਸ਼ 'ਚੋਂ ਸ਼੍ਰੋਮਣੀ ਅਕਾਲੀ ਦਲ ਭੱਜ ਰਿਹਾ ਹੈ, ਉਹਦੇ ਵਿੱਚ ਲਿਖਿਆ ਕੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਲਿਖ ਕੇ ਉਹਨਾਂ ਨੇ ਅੱਗੇ ਕਿਹਾ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ, ਨਵੇਂ ਸਿਰੋਂ ਭਰਤੀ ਕੀਤੀ ਜਾਵੇ। ਮੈਂ ਸਾਰੀ ਪੜੂੰਗਾ ਨਹੀਂ, ਪਰ ਮੈਂ ਜਿਹੜੇ ਰੈਲੇਵੈਂਟ ਪਾਰਟ ਹੈ ਸਿਰਫ ਉਹੀ ਪੜੂੰਗਾ। ਨਵੇਂ ਡੈਲੀਗੇਟ ਬਣਾ ਕੇ ਛੇ ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਿਹਾ ਵੀ ਕਿਤੇ ਕੋਈ ਕਾਨੂੰਨ ਤੋੜੋ ਜਾਂ ਕੋਈ ਤੁਸੀਂ ਕਿਸੇ ਗੱਲ ਨੂੰ ਤਿਲਾਂਜਲੀ ਦੇ ਦਿਓ ਵਿਧਾਨ ਨੂੰ ਜਾਂ ਕਾਨੂੰਨ ਨੂੰ। ਉਹਨਾਂ ਨੇ ਕਿਹਾ, ਫਿਰ ਮੈਂ ਦੁਹਰਾ ਦਿਆਂ, ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਉਹਦੇ 'ਚ ਹੁਣ ਕਮੇਟੀ ਦੇ ਨਾਂ ਹੈ ਜਿਹੜੇ ਉਹ ਉਹ ਮੈਂ ਅੱਗੇ ਆਉਂਗਾ, ਉਹਦੇ ਤੇ ਵੀ ਗੱਲ ਕਰਾਂਗੇ। ਅੱਗੇ ਕੀ ਲਿਖਿਆ ਹੈ? ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਜੇ ਆ ਕਿਤੇ ਸਹਿਤ ਸ਼ਬਦ ਨਾ ਨਾ ਪਾਉਂਦੇ ਤੇ ਅੱਜ ਨੂੰ ਅਸਤੀਫਾ ਵੀ ਮਨਜ਼ੂਰ ਹੋ ਜਾਣਾ ਸੀ ਤੇ ਸ਼ਾਇਦ ਕਈ ਗੱਲਾਂ ਹੋ ਜਾਣੀਆਂ ਸੀ। ਇਹ ਸਹਿਤ ਸ਼ਬਦ ਨੇ ਕਿੰਨਾ ਵੱਡਾ ਬਖੇੜਾ ਖੜਾ ਕੀਤਾ, ਮੈਂ ਉਹਦੇ ਚ ਆਉਣਾ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਉਹ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਲਈ ਭੇਜੇ ਜਾਣ। ਹੁਣ ਜੇ ਤਾਂ ਇਕੱਲੇ Sukhbir Singh Badal ਸਾਹਿਬ ਦਾ ਅਸਤੀਫਾ ਹੁੰਦਾ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਾਨੂੰਨ ਹੋਰ ਪੜਾਉਣਾ ਸੀ। ਹੁਣ ਖੁਦ ਡਾਕਟਰ ਦਲਜੀਤ ਚੀਮਾ ਤੇ ਜਿਹੜੇ ਪੰਜ ਛੇ ਨਾਲ ਦੇ ਸੱਜਣ ਹੈ, ਉਹ ਜਦੋਂ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋਣਾ ਹੈ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪਤਾ ਹੈ ਵੀ Sukhbir Singh Badal ਦੀ ਤਾਂ ਵਾਪਸੀ ਹੋ ਸਕਦੀ ਹੈ ਔਰ ਹੋ, ਹੋ, ਜਾ, ਜਾ ਸਕਦੀ ਹੈ, ਪਰ ਮੇਰੀ ਕਦੇ ਨਹੀਂ ਹੋਣੀ। ਇਸ ਕਰਕੇ ਐਸਾ ਪਾਠ ਪੜਾਇਆ ਸਾਰੀ ਪਾਰਟੀ ਨੂੰ, ਜਿਵੇਂ ਮਾਫੀਨਾਮੇ ਵਾਲਾ ਪੜਾਇਆ ਉਵੇਂ ਹੁਣ ਇਹ ਪਾਠ ਪੜਾਉਣ ਤੇ ਲੱਗੇ ਹੋਏ ਆ। ਮੁੱਕਦੀ ਗੱਲ ਇਹ ਹੈ ਕਿ ਇਸ ਹੁਕਮਨਾਮੇ ਦੇ ਖਿਲਾਫ ਚੱਲਣਾ ਹੈ ਅਕਾਲੀ ਦਲ ਨੇ ਜਾਂ ਇਹ ਹੁਕਮਨਾਮੇ ਦੀ ਪਾਲਣਾ ਕਰਨੀ ਹੈ, ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਉਹ ਇੱਥੇ ਆ ਕੇ ਖੜਾ ਹੈ। ਇਹ ਇਸ ਚੀਜ਼ ਦਾ ਫੈਸਲਾ ਜਿਹੜਾ ਹੈਗਾ ਉਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਤੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਕਰਨੀ ਹੈ। ਹੁਣ ਬਾਰ-ਬਾਰ ਕਹਿ ਰਹੇ ਆ ਕਿ ਜੀ ਜੇ ਅਸੀਂ ਇਹ ਆਦੇਸ਼ ਮੰਨ ਲਏ, ਇਹਨਾਂ ਨੇ ਆਦੇਸ਼ ਜਥੇਦਾਰ ਸਾਹਿਬ ਨੇ ਕੀ ਦਿੱਤਾ ਵਰਕਿੰਗ ਕਮੇਟੀ ਨੂੰ, ਤੇ ਜਿੰਨੇ ਚੈਨਲਾਂ ਤੇ ਬੈਠ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੰਟਰਵਿਊ ਦਿੱਤੀ ਹੈ, ਉਹ ਕੀ ਕਹਿੰਦੇ ਆ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰੋਗੇ? ਨਹੀਂ ਜੀ, ਵਰਕਿੰਗ ਕਮੇਟੀ ਬੁਲਾਵਾਂਗੇ, ਉਹ ਫੈਸਲਾ ਕਰੂਗੀ। ਤੇ ਮਾਨਯੋਗ ਜਥੇਦਾਰ ਸਾਹਿਬਾਨ ਨੇ ਵੀ ਕੀ ਕਿਹਾ ਵੀ ਵਰਕਿੰਗ ਕਮੇਟੀ ਜਿਹੜੀ ਹੈ ਕਮੇਟੀ ਵੀ ਬਣਾਵੇ ਤੇ ਅਸਤੀਫੇ ਵੀ ਪ੍ਰਵਾਨ ਕਰੇ। ਫਿਰ ਫਰਕ ਕਿੱਥੇ ਹੈ ਭਾਈ? ਵਰਕਿੰਗ ਕਮੇਟੀ ਨੇ ਕਰਨਾ ਹੈ। ਇਹ ਚਿੱਠੀ ਦਾ ਜ਼ਿਕਰ ਪਾਉਣਾ ਤਾਂ ਵਰਕਿੰਗ ਕਮੇਟੀ ਦੇ ਮੀਟਿੰਗ ਦੀ ਪ੍ਰੋਸੀਡਿੰਗ 'ਚ ਕੋਈ ਜ਼ਰੂਰੀ ਨਹੀਂ ਨਾ ਹੈਗਾ। ਇਹ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੈ ਕਿ ਨਹੀਂ ਮੰਨਣਾ, ਇਹ ਤੁਹਾਡੇ ਤੇ ਮੁਨਹਸਰ ਕਰਦਾ।
ਹੁਣ ਮੈਂ ਅਗਲੀ ਗੱਲ ਕਰਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਕੁਝ ਹੋ ਰਿਹਾ ਹੈ, ਜੇ ਕਿਤੇ ਇਹ ਡਬਲ ਸਟੈਂਡਰਡ ਕਹਿ ਲਈਏ ਜਾਂ ਇਹਨਾਂ ਗੱਲਾਂ ਕਰਕੇ ਜੇ ਪਾਰਟੀ ਦਾ ਕੋਈ ਡੀ ਨੋਟੀਫਾਈ ਜਾਂ ਕਹਿ ਲਈਏ ਕਿ ਡੀ ਰਜਿਸਟਰਡ ਹੋਣਾ ਹੋਵੇ, ਤਾਂ ਫਿਰ ਤਾਂ ਬੜਾ ਕੁਝ ਹੈਗਾ। ਮੈਂ ਇੱਕ ਸਵਾਲ ਕਰਦਾ ਚੀਮਾ ਸਾਹਿਬ ਕਿ ਆਪਾਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਚੋਣ ਕੀਤੀ ਤੇ ਡੈਲੀਗੇਟ ਪੁਰਾਣਿਆਂ ਦਾ ਵੀ ਇਜਲਾਸ ਬੁਲਾਇਆ ਭਾਈ ਗੁਰਦਾਸ ਹਾਲ ਦੇ ਵਿੱਚ, ਜਿਹੜਾ ਐਸਜੀਪੀਸੀ ਦਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ, ਆਪਣੀ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਦੋ ਹਜ਼ਾਰ ਚੌਦਾਂ ਦਸੰਬਰ ਦੋ ਹਜ਼ਾਰ ਉੱਨੀ ਨੂੰ ਜਦੋਂ ਨਵੇਂ ਪ੍ਰਧਾਨ ਦੀ ਚੋਣ ਆਪਾਂ Sukhbir Singh Badal ਸਾਹਿਬ ਦੀ ਕੀਤੀ ਹੈ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਕੀਤੀ, ਸਰਬਸੰਮਤੀ ਨਾਲ ਚੋਣ ਹੋਈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਸਾਨੂੰ ਕਿਸੇ ਨੇ ਡੀ ਰਜਿਸਟਰਡ ਨਹੀਂ ਕੀਤਾ। ਹਰ ਸਾਲ ਐਸਜੀਪੀਸੀ ਦੇ ਮੈਂਬਰਾਂ ਦੇ ਵਿੱਚੋਂ ਪ੍ਰਧਾਨ ਦੀ ਚੋਣ ਹੁੰਦੀ ਹੈ, ਤੁਹਾਡੇ ਕੈਮਰੇ ਸਾਰੇ ਕਲਮਬੱਧ ਕਰਦੇ ਆ। ਉੱਥੇ ਜਦੋਂ ਚੋਣ ਹੁੰਦੀ ਹੈ, ਇੱਕ ਦਿਨ ਪਹਿਲਾਂ ਸਾਰੇ ਅਧਿਕਾਰ Sukhbir Singh Badal ਸਾਹਿਬ ਨੂੰ ਦਿੱਤੇ ਜਾਂਦੇ ਆ। ਅੱਜ ਤੱਕ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਡਾਕਟਰ ਦਲਜੀਤ ਚੀਮਾ ਚਿੱਠੀਆਂ ਬਣਾ ਕੇ ਜੋ ਪ੍ਰਧਾਨ ਸਾਹਿਬ ਦਾ ਆਦੇਸ਼ ਹੁੰਦਾ ਹੈ ਤੇ ਉਹ ਲੈ ਕੇ ਜਾਂਦੇ ਆ ਐਸਜੀਪੀਸੀ ਦੀ ਚੋਣ ਦੇ ਵਿੱਚ, ਤੇ ਕਦੇ ਕੋਈ ਪਾਰਟੀ ਅੱਜ ਤੱਕ ਡੀ ਰਜਿਸਟਰਡ ਇਸ ਮਸਲਿਆਂ ਤੇ ਨਹੀਂ ਹੋਈ। ਤੇ ਜੇ ਤੁਸੀਂ ਅਕਸਰ ਕੱਢ ਲਓ, ਜਿੱਥੇ Sukhbir Singh Badal ਸਾਹਿਬ ਪਾਰਟੀ ਦੇ ਕਿਸੇ ਵੱਡੇ ਪ੍ਰੈਸ ਕਾਨਫਰੰਸ ਜਾਂ ਕਾਨਫਰੰਸ ਦੇ ਵਿੱਚ ਬੋਲਦੇ ਆ, ਕਹਿੰਦੇ ਕੀ ਆ, ਹਰ ਲੀਡਰ ਕਲੇਮ ਕਰਦਾ ਹੈ ਕਿ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਜਮਾਤ ਹੈ। ਫਿਰ ਮੈਂ ਇੱਕ ਪੁੱਛਣਾ ਚਾਹੁੰਦਾ ਵੀ ਜਦੋਂ ਕੱਲੇ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਿਤਾ ਤੇ ਫਿਰ ਸੈਕੂਲਰ ਸ਼ਬਦ ਕਿੱਧਰ ਗਿਆ, ਜਿਹੜੇ ਦਾ ਤੁਸੀਂ ਉੱਨੀ ਸੌ ਉਨਾਨਵੇਂ ਚ ਬਰਨਾਲਾ ਸਾਹਿਬ ਤੇ ਸਿੱਟ ਕੇ ਕਹੀ ਜਾਂਦੇ ਹੋ ਵੀ ਉਹਨਾਂ ਨੇ ਲਿਖਤਾ ਜੀ ਤਾਂ ਨਹੀਂ ਅਸੀਂ ਕਰ ਸਕਦੇ। ਮੈਂ ਉਸ ਗੱਲ ਤੇ ਵੀ ਆਉਣਾ ਹੈ, ਪਰ ਬਾਰ-ਬਾਰ ਤੁਸੀਂ ਤਾਂ ਕਹੋ ਵੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਅੱਜ ਤੱਕ ਨਾ ਤਾਂ ਤੁਹਾਨੂੰ ਕੋਈ ਨੋਟਿਸ ਆਇਆ ਤੇ ਨਾ ਤੁਹਾਡੀ ਕੋਈ ਪਾਰਟੀ ਡੀ ਰਜਿਸਟਰਡ ਹੋਈ ਹੈ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣਾ ਕਿਵੇਂ ਹੈ, ਆਪਦੇ ਅਸਤੀਫਿਆਂ ਨੂੰ ਬਚਾਉਣਾ ਕਿਵੇਂ ਹੈ, ਇਹ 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 ਗੱਲ ਹੈਗੀ ਹੈ। ਮੈਂ ਅੱਗੇ ਡਾਕਟਰ ਚੀਮਾ ਸਾਹਿਬ ਨੂੰ ਬੇਨਤੀ ਕਰਾਂ, ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋਈ ਤੁਹਾਨੂੰ ਨੀਵੇਂ ਦਿਖਾਉਣ ਦਾ ਨਹੀਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ, ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਅਸੀਂ ਸਿਰਫ ਦੋ ਹਜ਼ਾਰ ਪੰਦਰਾਂ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਹ 'ਚ ਸਿੱਟਤਾ, ਇਹੋ ਜਿਹੇ ਹਾਲਾਤ ਪੈਦਾ ਕਰਤੇ ਪਾਰਟੀ ਦੇ। ਅੱਜ ਹੁਕਮਨਾਮਾ ਹੀ ਤੁਹਾਡੇ ਤੇ ਪਾਰਟੀ ਤੇ ਹੈ, ਤੇ ਜੇ ਅੱਜ ਉਹਦੇ ਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਡੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ। ਮੈਂ ਇੱਕ ਚੀਮਾ ਸਾਹਿਬ ਤੁਹਾਨੂੰ ਸਵਾਲ ਕਰਦਾ ਹਾਂ, ਤੁਸੀਂ ਤਿੰਨ ਚਾਰ ਦਿਨ ਪਹਿਲਾਂ ਕੇਸ ਪਾਇਆ ਮਾਣਯੋਗ ਹਾਈ ਕੋਰਟ ਦੇ ਵਿੱਚ ਕਿ ਅਕਾਲੀ ਦਲ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੀ ਇਜਾਜ਼ਤ ਦਿੱਤੀ ਜਾਵੇ, ਤੇ ਫਿਰ ਤੁਸੀਂ ਪਾਰਟੀ ਦੇ ਸੈਕਟਰੀ ਹੋ, ਤੁਸੀਂ ਪਾਰਟੀ ਦੇ ਕੋਰ ਕਮੇਟੀ ਦੇ ਮੈਂਬਰ ਹੋ, ਤੁਸੀਂ ਸਿਪਾਹ ਸਲਾਰ ਹੋ, ਫਿਰ ਪਾਰਟੀ ਡੀ ਰਜਿਸਟਰਡ ਇਸ ਮਾਮਲੇ ਤੇ ਨਹੀਂ ਹੁੰਦੀ ਜੀ। ਇੱਥੇ ਬਸ ਨਹੀਂ, ਤੁਸੀਂ ਅੱਗੇ ਤੁਰ ਪਓ।
ਜਿੰਨੇ ਐਸਜੀਪੀਸੀ ਦੇ ਮੈਂਬਰ ਹੈ, ਜਿਹੜੇ ਕਿ ਭਾਵੇਂ ਚੋਣ ਨਿਸ਼ਾਨ ਹੋਰ ਤੇ ਲੜ ਕੇ ਆਉਂਦੇ ਆ, ਟਰੈਕਟਰ ਤੇ ਲੜ ਕੇ ਆਉਂਦੇ ਆ, ਪਰ ਸਾਰੇ ਦੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਹੈ। ਮੈਂ ਮੈਂਬਰਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲਾਂ, ਮੈਂ ਕੋਈ ਤੁਹਾਡੀ ਨਾ ਤਾਂ ਅਹੁਦੇਦਾਰੀ ਖੁਆਉਣ ਨੂੰ ਤਿਆਰ ਹਾਂ, ਨਾ ਕੋਈ ਮੇਰਾ ਕਿਸੇ ਦੇ ਅਹੁਦੇਦਾਰੀ ਦੇ ਉੱਤੇ ਉਂਗਲ ਚੁੱਕਣ ਦਾ ਸਵਾਲ ਹੈ। ਮੇਰਾ ਸਵਾਲ ਹੈ ਕਿ ਡਾਕਟਰ ਚੀਮਾ ਦੇ ਝੂਠ ਨੂੰ ਨੰਗਾ ਕਰਨ ਦੇ ਲਈ ਤੁਹਾਡੇ ਕੋਲੇ ਜਿਹੜੀਆਂ ਅਹੁਦੇਦਾਰੀਆਂ, ਤੁਹਾਡੇ ਕੋਲੇ ਜਿਹੜਾ ਪਾਰਟੀ ਦਾ ਸਿਸਟਮ ਹੈ, ਉਹ ਮੈਨੂੰ ਮਾੜਾ ਮੋਟਾ ਦੱਸਣਾ ਪੈਣਾ ਤਾਂ ਕਿ ਜਨਤਾ ਨੂੰ ਗੁੰਮਰਾਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਖਤਮ ਨਾ ਕਰ ਸਕਣ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਸੱਜਣ। ਮੈਂ ਬੇਨਤੀ ਕਰਦੇ ਹਾਂ, ਐਸਜੀਪੀਸੀ ਦੇ ਜਿੰਨੇ ਮੈਂਬਰ ਹੈ ਸਾਰਿਆਂ ਕੋਲੇ ਪਾਰਟੀ ਦੀ ਅਹੁਦੇਦਾਰੀ ਕੋਈ ਨਾ ਕੋਈ ਹੈਗੀ ਹੈ, ਤੇ ਫਿਰ ਭਾਈ ਅੱਜ ਤੱਕ ਡੀ ਰਜਿਸਟਰਡ ਕਿਉਂ ਨਹੀਂ ਹੋਈ ਪਾਰਟੀ? ਇਦੋਂ ਵੀ ਅੱਗੇ ਚੱਲ ਜਾਂਦੇ ਆ। ਆ ਮੇਰੇ ਕੋਲੇ ਇੱਕ ਕਾਪੀ ਹੈਗੀ ਹੈ ਸਾਰੀ, ਦੇਣੀ ਨਹੀਂ ਮੈਂ, ਰੱਖਣੀ ਤਾਂ ਕੋਲੇ ਹੀ ਹੈ। ਇਹਦੇ ਚ ਸਟੇਟ ਦੇ ਸਾਰੇ ਦੇ ਡੈਲੀਗੇਟ ਹੈ ਜਿਨ੍ਹਾਂ ਨੇ ਸਰਦਾਰ Sukhbir Singh Badal ਸਾਹਿਬ ਨੂੰ ਪ੍ਰਧਾਨ ਚੁਣਿਆ, ਔਰ ਇਹ ਡੈਲੀਗੇਟ ਕਿਵੇਂ ਬਣ ਕੇ ਆਉਂਦੇ ਆ ਉਹ ਮੈਂ ਅਖੀਰ ਤੇ ਤੁਹਾਨੂੰ ਦੱਸੂਗਾ। ਇਹਨਾਂ ਡੈਲੀਗੇਟਾਂ ਦੇ ਵਿੱਚ ਹੋ ਸਕਦਾ ਵੱਧ ਹੋਣ, ਪਰ ਮੈਂ ਰਾਤ ਮੱਥਾ ਪੱਚੀ ਕਰਕੇ ਚੌਂਹਠ ਕੇ ਛਿਆਹਠ ਐਸਜੀਪੀਸੀ ਦੇ ਮੈਂਬਰ ਐਸੇ ਲੱਭੇ ਆ ਜਿਹੜੇ ਐਸਜੀਪੀਸੀ ਦੇ ਮੈਂਬਰ ਵੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਦਸਤਖਤਾਂ ਥੱਲੇ ਆਹ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ। ਤੇ ਜੇ ਧਾਰਮਿਕ ਕੰਮ ਕਰਦਿਆਂ ਸਾਡੀ ਪਾਰਟੀ ਡੀ ਰਜਿਸਟਰਡ ਹੋ ਸਕਦੀ ਹੈ ਤਾਂ ਚੀਮਾ ਸਾਹਿਬ ਇਹ ਗਲਤ ਕੰਮ ਹੁਣ ਦੋ ਹਜ਼ਾਰ ਉੱਨੀ ਚ ਕਿਉਂ ਕੀਤਾ? ਉਨਾਨਵੇਂ ਤੋਂ ਬਾਅਦ ਤਾਂ ਬਰਨਾਲਾ ਸਾਹਿਬ ਨੇ ਤੁਸੀਂ ਕਹਿਤਾ, ਬਰਨਾਲਾ ਸਾਹਿਬ ਦੇ ਸਿਰ ਸਿੱਟਤੀ ਹੈ ਗੱਲ। ਇਹ ਇਹ ਤੁਹਾਡੇ ਦਸਤਖਤਾਂ ਨਾਲ ਗਿਆ, ਤੁਹਾਡੇ ਹੱਥ ਨਹੀਂ ਕੰਬੇ ਵੀ ਫਿਰ ਇਸ ਕਰਕੇ ਨਾ ਡੀ ਰਜਿਸਟਰਡ ਹੋ ਜੇ। ਨਹੀਂ ਹੋਣੀ ਸੀ ਤੇ ਨਾ ਹੋਊਗੀ। ਅੱਗੇ ਆ ਜਾਓ ਤੁਸੀਂ, ਇੱਥੇ ਹੀ ਬਸ ਨਹੀਂ ਹੈ। ਇਹਨਾਂ ਐਸਜੀਪੀਸੀ ਮੈਂਬਰਾਂ ਦੇ ਵਿੱਚੋਂ ਜੇ ਮੈਂ ਗਲਤ ਨਾ ਹੋਵਾਂ, ਮੇਰੇ ਕੋਲੇ ਤਾਂ ਰਹਿ ਗਈ ਹੈ ਜਿੰਨੀ ਲਿਸਟ ਹੈਗੀ ਹੈ, ਚਲੋ ਮੈਂ ਲਿਸਟ ਦੀ ਗਿਣਤੀ 'ਚ ਨਹੀਂ ਪੈਂਦਾ ਕਿਉਂਕਿ ਹੁਣ ਦਫ਼ਤਰ ਛੱਡੇ ਨੂੰ ਟਾਈਮ ਹੋ ਗਿਆ। ਤੇਰਾਂ ਵਰਕਿੰਗ ਕਮੇਟੀ ਦੇ ਮੈਂਬਰ ਇਹ ਐਸਜੀਪੀਸੀ ਦੇ ਮੈਂਬਰ ਹੈ, ਜਿਹੜੀ ਸਭ ਤੋਂ ਸੁਪਰੀਮ ਸਾਡੀ ਤਾਕਤ ਵਾਲੀ ਕਮੇਟੀ ਹੈ ਨਾ ਵਰਕਿੰਗ ਕਮੇਟੀ, ਉਹਦੇ ਚੋਂ ਤੇਰਾਂ ਮੈਂਬਰ ਹੈ। ਤੇ ਚੌਂਹਠ ਤੋਂ ਅਠਾਹਠ ਮੈਂ ਤੁਹਾਨੂੰ ਪਹਿਲਾਂ ਦੱਸ ਛੱਡਿਆ ਕਿ ਚੌਂਹਠ ਹੈ ਕਿ ਛਿਆਹਠ ਹੈ, ਇਹ ਐਸਜੀਪੀਸੀ ਦੇ ਮੈਂਬਰ ਡੈਲੀਗੇਟ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਏ ਹੈ। ਯਾਰ ਜੇ ਇੰਨਾ ਕੁਝ ਹੋਣ ਨਾਲ ਤੁਹਾਡੀ ਪਾਰਟੀ ਡੀ ਰਜਿਸਟਰਡ ਨਹੀਂ ਹੁੰਦੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਤੁਹਾਨੂੰ ਜ਼ੁਬਾਨੀ ਜਾਂ ਲਿਖਤੀ ਹੋਏ ਆ ਕਿ ਤੁਸੀਂ ਵਰਕਿੰਗ ਕਮੇਟੀ 'ਚ ਕਰ ਲਓ, ਤੇ ਕਿਵੇਂ ਪਾਰਟੀ ਡੀ ਰਜਿਸਟਰਡ ਹੋ ਜੂਗੀ ਬਈ? ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਨੂੰ ਹੀ ਨੀਵਾਂ ਦਿਖਾਉਣਾ ਜਾਂ ਉਹਦੇ ਨਾਲ ਹੀ ਟੱਕਰ ਲੈਣੀ ਹੈ। ਇੱਥੇ ਹੀ ਬਸ ਨਹੀਂ, ਮੈਂ ਅੱਗੇ ਹੋਰ ਤੁਰਾਂ, ਮਤਲਬ ਦੱਸਦਿਆਂ ਸੰਗ ਆਉਂਦੀ ਹੈ ਕਿ ਅਸੀਂ ਡਬਲ ਸਟੈਂਡਰਡ ਸਾਡਾ ਕਿਸ ਕਿਸਮ ਦਾ ਹੈ। ਇਹਦੇ ਵਿੱਚੋਂ ਜਿਹੜੀ ਹੁਣ ਕਮੇਟੀ ਬਣਾਈ ਹੈ, ਪਹਿਲੀ ਗੱਲ ਤਾਂ ਧਾਮੀ ਸਾਹਿਬ ਤੋਂ ਕਸੂਰਵਾਰ ਉਹ ਵੀ ਨੇ ਕਿ ਮੰਨਣਾ ਨਹੀਂ ਚਾਹੀਦਾ ਸੀ, ਔਰ ਸਾਰੀ ਅੰਤਰਿਮ ਕਮੇਟੀ ਕਸੂਰਵਾਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸ਼ਿਕਾਇਤ ਖੁਦ ਲਈ ਤੇ ਬਣਾਈ ਤੇ ਉਹ ਜਿਹੜੀ ਜਾਂਚ ਹੈ ਉਹ ਇੱਕ ਕਮੇਟੀ ਨੂੰ ਸੌਂਪਤੀ।
ਤੇ ਕਮੇਟੀ 'ਚ ਮੈਂਬਰ ਕੌਣ ਹੈ? ਕਦੇ ਕਿਸੇ ਨੇ ਤੁਸੀਂ ਲਿਖਿਆ ਜਾਂ ਬੋਲਿਆ ਕੋਈ? ਇੱਕ ਤਾਂ ਹੈ Sukhbir Singh Badal ਦਾ ਰਿਸ਼ਤੇਦਾਰ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਰਿਆਣੇ ਤੋਂ, ਜਿਹਦੀ ਕਰਕੇ ਸਮਝ ਲਓ ਹਰਿਆਣਾ ਕਮੇਟੀ ਬਣੀ ਹੈ, ਉਹਦਾ ਨਾਂ ਹੈ ਰਘੁਜੀਤ ਸਿੰਘ ਵਿਰਕ ਤੇ ਤੇਰ੍ਹਵੀਂ ਵਾਰੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਉਹ ਕੱਲਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਹੀਂ, ਜਿਹੜੀ ਗੱਲ ਤੇ ਮੈਂ ਬੇਸਿਕ ਤੇ ਆਉਣਾ ਹੈ ਕਿ ਉਹ ਪਹਿਲਾਂ ਤਾਂ ਸਟੇਟ ਦਾ ਡੈਲੀਗੇਟ ਹੈ, ਇਹਦੇ ਵਿੱਚ ਜਿਹੜਾ ਪ੍ਰਧਾਨ ਬਣਾਉਣ ਲਈ ਬਣਦਾ ਡੈਲੀਗੇਟ ਹੈ, ਫਿਰ ਉਹ ਵਰਕਿੰਗ ਕਮੇਟੀ ਦਾ ਮੈਂਬਰ ਵੀ ਹੈ, ਫਿਰ ਉਹ ਪਾਰਟੀ ਦਾ ਅਹੁਦੇਦਾਰ ਵੀ ਹੈ ਤੇ ਵੱਡੀ ਡਿਗਰੀ Sukhbir Singh Badal ਦਾ ਉਹ ਰਿਸ਼ਤੇਦਾਰ ਵੀ ਹੈ, ਤੇ ਜਿਹਨੂੰ ਕਮੇਟੀ ਦਾ ਝਟਕਾਉਣ ਦੇ ਲਈ ਚੇਅਰਮੈਨ ਬਣਾਇਆ। ਇਹ ਤੁਹਾਡੇ ਸਾਹਮਣੇ ਹੈ, ਆ ਆ ਉਸ ਕਮੇਟੀ ਦੇ ਚੇਅਰਮੈਨ ਦਾ ਹਾਲ ਹੈ। ਦੂਜਾ ਮੈਂਬਰ ਕੌਣ ਹੈ? ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਹੈ, ਸ਼ੇਰ ਸਿੰਘ ਮੰਡਵਾਲਾ। ਉਹ ਕੌਣ ਹੈ? Sukhbir Singh Badal ਦਾ ਨੋਮੀਨੇਟਡ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ, ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ। ਹੁਣ ਸਾਡੀ ਦੁਰਗਤ ਕਿੱਥੋਂ ਤੱਕ ਆ ਗਈ ਕਿ ਜਥੇਦਾਰਾਂ ਦੀ ਇੱਕ ਜ਼ਿਲ੍ਹਾ ਪ੍ਰਧਾਨ ਇਨਕੁਆਰੀਆਂ ਕਰਨਗੇ। ਤੁਸੀਂ ਅੰਦਾਜ਼ਾ ਲਾਓ ਕਿ ਕਿਹੜੇ ਪਾਸੇ ਨੂੰ ਪੰਥ ਨੂੰ ਲੈ ਕੇ ਚੱਲੇ ਅਸੀਂ। ਉਹ ਉਹ ਨੋਮੀਨੇਟਡ ਸਾਥ Sukhbir Singh Badal ਦਾ ਜ਼ਿਲ੍ਹਾ ਪ੍ਰਧਾਨ ਹੈ। ਤੀਜਾ ਮੈਂਬਰ ਜਿਹੜਾ ਹੈਗਾ ਉਹਦੇ ਚ ਦਲਜੀਤ ਸਿੰਘ ਭਿੰਡਰ ਹੈ। ਇਹ ਸਾਰੇ ਹੀ ਮੇਰੇ ਮਿੱਤਰ ਹੈ, ਮੈਂ ਆਪਦੇ ਤੇ ਨਾ ਲਾਉਣ, ਮੈਂ ਇੱਕ ਵਰਕਿੰਗ ਸਟਾਈਲ ਤੇ ਗੱਲ ਕਰ ਰਿਹਾ, ਮੇਰੀ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਹੈ। ਤੀਜਾ ਮੈਂਬਰ ਹੈ ਦਲਜੀਤ ਸਿੰਘ ਭਿੰਡਰ, ਜਿਹੜਾ ਕਿ ਐਗਜ਼ੈਕਟਿਵ ਮੈਂਬਰ ਹੈ ਇਸ ਕਮੇਟੀ ਦੇ ਵਿੱਚ। ਉਹ ਵੀ ਸਟੇਟ ਦਾ ਡੈਲੀਗੇਟ ਹੈ ਹਿਮਾਚਲ ਵੱਲੋਂ, ਤੇ ਹਿਮਾਚਲ ਦਾ ਅਸੀਂ ਕਈ ਵਾਰੀ ਅਹੁਦੇਦਾਰ ਪ੍ਰਧਾਨ ਬਣਾ ਕੇ ਵੀ ਰੱਖਿਆ, ਉਹ ਵੀ Sukhbir Singh Badal ਦਾ ਨੋਮੀਨੇਟਡ ਹੈ। ਔਰ ਜੇ ਮੈਂ ਗੱਲ ਕਰ ਲਾਂ ਅਹੁਦਿਆਂ ਦੀ, ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਨੇ, ਉਹਨਾਂ ਕੋਲੇ ਅਹੁਦੇ ਕਿਹੜੇ ਕਿਹੜੇ ਆ ਪਾਰਟੀ ਦੇ? ਪ੍ਰਧਾਨ ਵੀ ਨੇ ਐਸਜੀਪੀਸੀ ਦੇ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਚੌਥੀ ਵਾਰੀ ਆ ਜ਼ੋਰ ਲਾ ਕੇ ਬਣਾਏ ਆ, ਜੋ ਤਾਮ ਝਾਮ ਵਰਤ ਸਕਦੇ ਸੀ ਬਣੇ ਆ, ਚਲੋ ਉਹਨਾਂ ਗੱਲਾਂ 'ਚ ਨਹੀਂ ਮੈਂ ਜਾਂਦਾ। ਉਹ ਸਟੇਟ ਦੇ ਡੈਲੀਗੇਟ ਨੇ ਜਿਹੜੇ ਪ੍ਰਧਾਨ ਬਣਾਉਣ ਲਈ ਬਣਦੇ ਆ, ਫਿਰ ਵਰਕਿੰਗ ਕਮੇਟੀ ਦੇ ਉਹ ਮੈਂਬਰ ਨੇ, ਕੋਰ ਕਮੇਟੀ ਦੇ ਉਹ ਮੈਂਬਰ ਨੇ, ਤੇ ਅੱਜ ਤੱਕ ਜਿੰਨੇ ਐਸਜੀਪੀਸੀ ਦੇ ਪ੍ਰਧਾਨ ਰਹੇ ਆ ਉਹ ਸਾਰੇ ਕੋਰ ਕਮੇਟੀ ਦੇ ਮੈਂਬਰ ਰਹੇ ਆ। ਅੱਜ ਤੱਕ ਕੋਈ ਨੋਟਿਸ ਨਹੀਂ ਮਿਲਿਆ ਵੀ ਤੁਸੀਂ ਧਾਰਮਿਕ ਨੁਮਾਇੰਦੇ ਨੂੰ ਬਿਠਾ ਕੇ ਤੇ ਐਸਜੀਪੀਸੀ ਦੇ ਪ੍ਰਧਾਨ ਨੂੰ ਬਿਠਾ ਕੇ ਤੁਸੀਂ ਫੈਸਲੇ ਕਰਦੇ ਹੋ ਪਾਰਟੀ ਦੇ, ਤੇ ਤੁਹਾਡੀ ਤਾਂ ਪਾਰਟੀ ਡੀ ਰਜਿਸਟਰਡ ਹੋਣੀ ਚਾਹੀਦੀ ਹੈ। ਫਿਰ ਅੱਜ ਤੱਕ ਨੋਟਿਸ ਨਹੀਂ ਮਿਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਕਰਕੇ ਇਕੱਲਾ ਨੋਟਿਸ ਕਿਵੇਂ ਮਿਲ ਸਕਦਾ? ਇਸ ਕਰਕੇ ਭਰਾਵੋ ਇੱਥੇ ਹੀ ਬਸ ਨਹੀਂ, ਅਲਵਿੰਦਰਪਾਲ ਸਿੰਘ ਪੱਖੋਕੇ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਹੈ, ਉਹ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਹੈ, ਇਸ ਟਾਈਮ ਉਹ ਜ਼ਿਲ੍ਹੇ ਦੇ ਪ੍ਰਧਾਨ ਹੈ, ਸਟੇਟ ਦੇ ਡੈਲੀਗੇਟ ਹੈ, ਵਰਕਿੰਗ ਕਮੇਟੀ ਮੈਂਬਰ ਹੈ, ਐਸਜੀਪੀਸੀ ਮੈਂਬਰ ਹੈ। ਗੁਰਚਰਨ ਸਿੰਘ ਗਰੇਵਾਲ ਹੈ, ਜ਼ਿਲ੍ਹਾ ਪ੍ਰਧਾਨ ਹੈ ਤੇ ਸਟੇਟ ਦੇ ਡੈਲੀਗੇਟ ਹੈ। ਮੈਂ ਕਿੰਨਿਆਂ ਦੀ ਨਾਂ ਲਵਾਂ, ਮੈਂ ਤਾਂ ਸਾਰਿਆਂ ਦਾ ਲੈ ਸਕਦਾ, ਠਾਠਾਂ ਦੇ ਠਾਠਾਂ ਦਾ ਆ ਬਾਇਓਡਾਟਾ ਨਾ ਮੇਰੇ ਕੋਲੇ ਬਣਿਆ ਪਿਆ। ਮੈਂ ਇੱਕ ਗੱਲ ਤੋਂ ਹੈਰਾਨ ਹੈ ਵੀ ਅਸੀਂ ਕਰਦੇ ਕੀ ਹੈ। ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪਾਰਟੀ ਦੇ State delegate, working committee member, ਇਹ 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 ਤੇ ਫਿਰ ਇੱਕ ਇੱਕ ਚੀਜ਼ ਤੋਂ ਤੁਸੀਂ ਸਾਰੇ ਤੋਂ ਭੱਜੀ ਜਾਂਦੇ ਹੋ। ਤੁਹਾਡੇ ਜੜ੍ਹਾਂ 'ਚ ਤਾਂ ਸਾਰੇ ਦੇ ਸਾਰੇ ਤੁਸੀਂ, ਸਾਡੀ ਨੀਂਹ ਜਿਹੜੀ ਹੈ ਉਹ ਮੀਰੀ ਤੇ ਪੀਰੀ ਦੇ ਸਿਧਾਂਤਾਂ ਤੇ ਟਿਕੀ ਹੈ ਤੇ ਤੁਸੀਂ ਹੁਣ ਤਿਲਾਂਜਲੀ ਦੇਣ ਤੇ ਲੱਗੇ ਹੋਏ ਹੋ। ਚਲੋ ਖੈਰ, ਇਹ ਇਹ ਮੈਂ ਬੇਨਤੀ ਕਰਾਂ ਕਿ ਇੱਥੋਂ ਤੱਕ ਗੱਲ ਪਹੁੰਚੀ ਹੈ। ਇਹ ਤੋਂ ਜੇ ਮੈਂ ਅੱਗੇ ਗੱਲ ਕਰਾਂ, ਜਿਹੜੀ ਬਾਰ-ਬਾਰ ਕਹਿੰਦੇ ਆ ਜੀ ਉੱਨੀ ਸੌ ਉਨਾਨਵੇਂ ਚ ਬਰਨਾਲਾ ਸਾਹਿਬ ਨੇ ਇਹ ਗੱਲ ਲਿਖ ਕੇ ਦਿੱਤੀ ਸੀ। ਮੇਰਾ ਚੀਮਾ ਸਾਹਿਬ ਤੁਹਾਨੂੰ ਸਵਾਲ ਹੈ, ਜੇ ਉਨਾਨਵੇਂ ਚ ਲਿਖ ਕੇ ਦੇਤੀ ਸੀ ਤੇ ਫਿਰ ਤਾਂ ਐਸਜੀਪੀਸੀ ਦੇ ਮੈਂਬਰ ਨਾ ਡੈਲੀਗੇਟ ਬਣਨੇ ਚਾਹੀਦੇ ਸੀ, ਨਾ ਜਿਹੜੇ ਹੈਗੇ ਆ ਵਰਕਿੰਗ ਕਮੇਟੀ ਦੇ ਮੈਂਬਰ ਤੇ ਨਾ ਅਹੁਦੇਦਾਰ ਬਣਨੇ ਚਾਹੀਦੇ ਸੀ। ਫਿਰ ਇਹ ਗਲਤੀਆਂ ਤਾਂ ਸਾਰੀਆਂ ਤੁਸੀਂ ਕਰੀ ਜਾਂਦੇ ਹੋ, ਕੋਈ ਹੋਰ ਥੋੜੀ ਕਰ ਰਿਹਾ। ਫਿਰ ਇਹ ਕਿਉਂ ਕਰ ਰਹੇ ਹੋ? ਜਾਂ ਤਾਂ ਉਹ ਝੂਠ ਬੋਲ ਰਹੇ ਹੋ ਤੇ ਜਾਂ ਆਹ ਝੂਠ ਬੋਲ ਰਹੇ ਹੋ। ਇਸ ਕਰਕੇ ਇਹ ਇਹਨਾਂ ਨੂੰ ਕੋਈ ਅਹੁਦੇਦਾਰ ਬਣਾਉਣ ਨਾਲ ਤੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੰਨਣ ਨਾਲ ਕੋਈ ਕਿਤੇ ਇਹ ਇਹ ਡੀ ਬਾਰ ਨਹੀਂ ਹੁੰਦੇ ਸੀ। ਅਗਲੀ ਗੱਲ ਕਰ ਲਓ, ਉੱਨੀ ਸੌ ਚੁਰਾਨਵੇਂ ਦੇ ਕੇਸ ਦੀ ਇੱਕ ਦੀ ਉਦਾਹਰਨ ਦੀ ਗੱਲ ਕਰਦੇ ਆ। ਉੱਨੀ ਸੌ ਚੁਰਾਨਵੇਂ 'ਚ ਤਾਂ ਚੀਮਾ ਸਾਹਿਬ ਚਲੇ ਗਏ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਮਾਨਯੋਗ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਕੇਸ ਹੋਇਆ, ਉਹਦੇ ਵਿੱਚ ਐਫੀਡੇਵਿਟ ਕਿਸੇ ਹੋਰ ਦਾ ਨਹੀਂ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਲੱਗਿਆ। ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਭੇਜਿਆ ਸੀ, ਬਾਈ ਪੇਜ ਦਾ ਕਿ ਪਤਾ ਨਹੀਂ ਸਤਾਈ ਪੇਜ ਦਾ ਐਫੀਡੇਵਿਟ ਹੈ। ਤਾਂ ਉਸ ਐਫੀਡੇਵਿਟ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੀ ਲਿਖਦਾ ਹੈ ਕਿ ਹੁਣ ਤੱਕ ਦੇ ਕਾਨੂੰਨ ਮੁਤਾਬਕ, ਕਿਉਂਕਿ ਪਹਿਲਾਂ ਜਿਹੜਾ ਕਾਨੂੰਨ ਆਇਆ ਸੀ ਨਾ ਇਹ ਉੱਨੀ ਸੌ ਛਿਆਨਵੇਂ ਚ ਲੈਪਸ ਹੋ ਗਿਆ, ਹੁਣ ਤੱਕ ਦੇ ਕਾਨੂੰਨ ਮੁਤਾਬਕ ਧਾਰਮਿਕ ਧਾਰਨਾਵਾਂ ਲੈਣ ਦੇ ਕਾਰਨ ਕਿਸੇ ਪਾਰਟੀ ਨੂੰ ਡੀ ਬਾਰ ਨਹੀਂ ਕੀਤਾ ਜਾ ਸਕਦਾ। ਇਹ ਇਹ ਐਫੀਡੇਵਿਟ ਹੈ, ਮੈਂ ਤੁਹਾਨੂੰ ਇਹਦੀ ਕਾਪੀ ਭੇਜੂੰਗਾ ਬਕਾਇਦਗੀ ਨਾਲ। ਮੈਂ ਦੁਬਾਰਾ ਦੁਹਰਾ ਦਿਆਂ, ਸ਼ਬਦ ਕੀ ਵਰਤਿਆ? ਧਾਰਮਿਕ ਧਾਰਨਾਵਾਂ ਲੈਣ ਦੇ ਕਾਰਨ ਕਿਸੇ ਪਾਰਟੀ ਦਾ ਸਿੰਬਲ ਵਾਪਸ ਨਹੀਂ ਲਿਆ ਜਾ ਸਕਦਾ, ਕਿਸੇ ਨੂੰ ਡੀਬਾਰ ਨਹੀਂ ਕੀਤਾ ਜਾ ਸਕਦਾ। ਇਹ ਇਹ Syed Rizvi versus Election Commission of India ਦਾ ਜਿਹੜਾ ਕਾਨੂੰਨ ਸੀਗਾ। ਤੁਸੀਂ ਚੁਰਾਨਵੇਂ ਦਾ ਤਾਂ ਲੱਭੀ ਜਾਂਦੇ ਹੋ, ਬਾਈ ਵਾਲਾ ਵੀ ਪੜ੍ਹ ਲਓ ਨਾਲ। ਕਿਉਂ ਲੋਕਾਂ ਨੂੰ ਬੁੱਧੂ ਬਣਾਉਣ ਤੇ ਲੱਗੇ ਹੋਏ ਹੋ? ਚਲੋ ਇਦੋਂ ਗਾਂਹ ਗੱਲ ਚੱਲ ਪੈਂਦੇ, ਅੱਗੇ ਚੱਲ ਪੈਂਦੇ ਆ। ਅਗਲੀ ਗੱਲ ਕਹਿੰਦੇ ਆ, ਇਸੇ ਤਰ੍ਹਾਂ ਇੱਕ ਨਾਲ ਜੁੜਦਾ ਹੋਰ ਹੈ, ਮੈਂ ਜਿਹੜੀਆਂ ਕੁਤਾਹੀਆਂ ਕਰਦੇ ਆ ਉਹਨਾਂ ਦੀ ਗੱਲ ਕਰ ਰਿਹਾ ਆ। ਇੱਕ ਪਿੱਛੇ ਰਹਿ ਗਿਆ ਇੱਕ ਅਹੁਦੇਦਾਰ ਦੀ ਗੱਲ ਨਾਲ ਜੁੜ ਗਈ ਕਿਉਂਕਿ ਹਰਿਆਣੇ ਦਾ ਇਲੈਕਸ਼ਨ ਹੈ। ਆਪ ਪਾਈ ਹੈ ਲਿਟ, ਉਹ ਤਾਂ ਪਾਈ ਹੈ। ਸਰਦਾਰ ਬਲਦੇਵ ਸਿੰਘ ਕੈਂਪੁਰ ਇੱਕ ਮੈਂਬਰ ਹੈ ਐਸਜੀਪੀਸੀ ਦੇ, ਉੱਥੋਂ ਪਾਰਟੀ ਦੇ ਉਹ ਵਾਈਸ ਪ੍ਰਧਾਨ ਵੀ ਨੇ ਮੇਨ ਪਾਰਟੀ ਦੇ, ਉਹ ਪਾਰਟੀ ਦੇ ਡੈਲੀਗੇਟ ਵੀ ਨੇ, ਉਹ ਪਾਰਟੀ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਕਈ ਵਾਰੀ ਰਹੇ ਆ। ਇਹਨਾਂ ਸਾਰੇ ਅਹੁਦਿਆਂ ਤੇ ਰਹਿਣ ਦੇ ਨਾਲ ਨਾਲ ਪਾਰਟੀ ਦਾ ਪੰਥਕ ਦਲ ਬਣਾ ਕੇ ਇੱਕ ਉਹਦਾ ਪ੍ਰਧਾਨ ਵੀ ਬਣਾਤਾ ਤੇ ਕੋਈ ਪਾਰਟੀ ਡੀ ਬਾਰ ਨਹੀਂ ਹੁੰਦੀ। ਮਤਲਬ ਤੁਸੀਂ ਮਤਲਬ ਕਰੀ ਕੀ ਜਾਂਦੇ ਹੋ ਤੇ ਲੋਕਾਂ ਨੂੰ ਬੁੱਧੂ ਬਣਾਉਣ ਲਈ ਕਿਹੜੀਆਂ ਗੱਲਾਂ ਦੱਸੀ ਜਾਂਦੇ ਹੋ? ਮਤਲਬ ਜਿਹੜਾ ਤੁਸੀਂ ਆਪ ਕਰੀ ਜਾਓ, ਉਹ ਉਹ ਕਰੀ ਜਾਓ। ਦੂਜੀ ਗੱਲ, ਇੱਕੋ ਬਾਰ-ਬਾਰ ਕਹਿੰਦੇ ਸੀ ਜੀ ਮੈਂ ਕੇਸ ਭੁਗਤਦਾ। ਚੀਮਾ ਸਾਹਿਬ, ਤੁਸੀਂ ਨਹੀਂ ਉਹਨੀਆਂ ਤਰੀਕਾਂ ਭੁਗਤੀਆਂ ਹੁਸ਼ਿਆਰਪੁਰ ਜਿੰਨੀਆਂ ਮੈਂ ਭੁਗਤ ਗਿਆ, ਔਰ ਸਾਰੇ ਉਸ ਰਿਕਾਰਡ ਬਾਰੇ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਜਿਹੜਾ ਕੇਸ ਸੀਗਾ, ਉਹ ਗਲਤ ਐਫੀਡੈਵਿਟ ਕਿਹਨੇ ਦਵਾਇਆ? ਤੁਸੀਂ ਦਵਾਇਆ ਕਿ ਕੋਈ ਉਦੋਂ ਦਵਾਉਣ ਵਾਲਾ ਹੋਰ ਸੀ? ਉਹ ਉਸ ਐਫੀਡੈਵਿਟ ਕਰਕੇ ਕੇਸ ਭੁਗਤਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਿਸੇ ਆਦੇਸ਼ ਕਰਕੇ ਜਾਂ ਕਿਸੇ ਧਾਰਮਿਕ ਕੰਮ ਦੇ ਕਰਕੇ ਨਹੀਂ। ਮਤਲਬ ਉਹ ਕੇਸ ਚੱਲਿਆ ਤੇ ਨਾ ਭੁਗਤ ਰਹੇ ਆ। ਇਹ ਗਲਤ ਪੇਸ਼ਾਕਾਰੀ ਕੀਤੀ ਜਾ ਰਹੀ ਹੈ। ਇੱਕ ਗੱਲ ਚੀਮਾ ਸਾਹਿਬ ਨੇ ਹੋਰ ਕਹੀ, ਕਮੇਟੀ ਬਣਾਉਣ ਦੇ ਲਈ, ਜਿਹੜੀ ਕਮੇਟੀ ਬਣਾਉਣ ਦੇ ਲਈ ਗੱਲ ਕੀਤੀ ਨਾ, ਇੰਟਰਵਿਊ ਬੋਲਦਿਆਂ ਕੀ ਕਿਹਾ, ਬੜਾ ਪੋਲੇ ਜਿਹੇ ਮੂੰਹ ਨਾਲ, ਇਹ ਭਰਤੀ ਦਾ ਬੜਾ ਵੱਡਾ ਕੰਮ ਹੁੰਦਾ ਜੀ, ਕਮੇਟੀ ਵਿਚਾਰੀ ਕੀ ਕਰੂਗੀ? ਮੈਂ ਹੈਰਾਨ ਆ ਯਾਰ, ਬੰਦਾ ਰੱਬ ਸਮਝਣ ਲੱਗ ਜਾਂਦਾ ਆਪਣੇ ਆਪ ਨੂੰ। ਕਮੇਟੀ ਵਿਚਾਰੀ ਕੀ ਕਰੂਗੀ? ਤੇ ਕਮੇਟੀ ਦੇ ਵਿੱਚ ਕੌਣ ਹੈ ਜੀ? ਮੌਜੂਦਾ ਐਸਜੀਪੀਸੀ ਦੇ ਪ੍ਰਧਾਨ, ਜਿਹੜੇ ਕੋਰ ਕਮੇਟੀ ਦੇ ਮੈਂਬਰ ਹੈ, ਵਰਕਿੰਗ ਕਮੇਟੀ ਦੇ ਮੈਂਬਰ ਹੈ, ਸਟੇਟ ਡੈਲੀਗੇਟ ਹੈ ਤੇ ਚੌਥੀ ਵਾਰੀ ਪ੍ਰਧਾਨ ਬਣੇ।